ਤੇ ਤੁਹਾਨੂੰ ਇਹ ਲਾਈਵ ਤਸਵੀਰਾਂ
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਉਦਘਾਟਨ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ, ਆਪਰੇਸ਼ਨ ਥੀਏਟਰ ਦਾ ਕਿਹਾ ਜਾ ਰਿਹਾ, ਇਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਆਪਰੇਸ਼ਨ ਥੀਏਟਰ ਦਾ ਜਿਹੜਾ ਹੈ ਉਦਘਾਟਨ ਕੀਤਾ ਜਾ ਰਿਹਾ ਹੈ। ਸੋ ਇਸ ਵੇਲੇ ਦੀ ਜਿਹੜੀ ਤਸਵੀਰਾਂ ਹੈ ਤੁਹਾਡੇ ਤੱਕ ਪਹੁੰਚਾ ਰਿਹਾ, ਤੁਸੀਂ ਦੇਖ ਸਕਦੇ ਹੋ। ਸੋ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਕਾਫਲਾ ਤੁਰਦਾ ਹੋਇਆ ਜਿਹੜਾ ਕਿ ਜਾ ਰਿਹਾ ਸਟੇਡੀਅਮ ਵੱਲ। ਕਿ ਸੂਤਰਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਕਾਫਲਾ ਹੈ ਜਿਹੜਾ ਤੁਹਾਨੂੰ ਦੱਸ ਦਈਏ ਕਿ ਕੇਜਰੀਵਾਲ ਸਾਹਿਬ ਆ, ਤੁਸੀਂ ਦੇਖ ਸਕਦੇ ਹੋ ਕੇਜਰੀਵਾਲ ਸਾਹਿਬ ਜਿਹੜੇ ਅੱਗੇ ਲੰਘੇ ਆ, ਇਸ ਦੇ ਨਾਲ ਨਾਲ ਭਗਵੰਤ ਮਾਨ ਸਾਹਿਬ ਵੀ ਜਿਹੜੇ ਨਾਲ ਸੀਗੇ। ਸੋ ਇਸ ਵੇਲੇ ਤੁਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ, ਤੁਸੀਂ ਦੇਖ ਸਕਦੇ ਹੋ।
ਸੋ ਪਰ ਦੱਸ ਦਈਏ ਕਿ ਇਸ ਟਾਈਮ ਜਿਹੜਾ ਕਿ ludhiana ਦੇ ਜਿਹੜਾ ਕਿ ਅੱਜ ਸਿਵਲ ਹਸਪੀਟਲ
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਸੀਐਮ ਭਗਵੰਤ ਮਾਨ ਸਾਹਿਬ ਦੀ ਜੇ ਮੈਂ ਗੱਲ ਕਰਾਂ ਜਾਂ ਕੇਜਰੀਵਾਲ ਸਾਹਿਬ ਦੀ ਗੱਲ ਕਰਾਂ, ਸੋ ਬਿਲਕੁਲ ਇੱਥੇ ਪਹੁੰਚੇ ਸੀਗੇ ਉਦਘਾਟਨ ਕਰਨ ਲਈ, ਜਿਹੜਾ ਇੱਥੇ ਪਹੁੰਚੇ ਸੀਗੇ। ਸੋ ਬਿਲਕੁਲ ਹੁਣ ਵਾਪਸ ਜਿਹੜਾ ਜਾਇਆ ਜਾ ਰਿਹਾ ਹੈ ਕਿਉਂਕਿ ਉਹਨਾਂ ਵੱਲੋਂ ਜਿਹੜਾ ਉਦਘਾਟਨ ਜਿਹੜਾ ਹੈ ਕਰ ਦਿੱਤਾ ਗਿਆ ਹੈ। ਸੋ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਰਿਹਾ ਕਿਸ ਤਰੀਕੇ ਨਾਲ ਕਾਫਲਾ ਜਿਹੜਾ ਹੈ ਤੁਰਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਬਿਲਕੁਲ ਟ੍ਰੈਫਿਕ ਆ, ਤੁਸੀਂ ਦੇਖ ਸਕਦੇ ਹੋ ਵਨ ਵੇ ਜਿਹੜਾ ਬੰਦ ਕਰ ਦਿੱਤਾ ਗਿਆ ਹੈ ਤਾਂ ਕਿ ਜਿਹੜਾ ਸੀਐਮ ਭਗਵੰਤ ਮਾਨ ਦਾ ਜਿਹੜਾ ਕਾਫਲਾ ਹੈ ਬਿਲਕੁਲ ਆਸਾਨੀ ਨਾਲ ਨਿਕਲ ਜਾਵੇ। ਸੋ ਕਿਤੇ ਨਾ ਕਿਤੇ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਰਿਹਾ ਕਿਸ ਤਰੀਕੇ ਦੀ ਤਸਵੀਰਾਂ ਆ, ਜੋ ਕਿ ਸਾਰੀ ਇੱਕ ਟੀਮ ਜਿਹੜੀ ਹੈ ਭਗਵੰਤ ਮਾਨ ਸਾਹਿਬ ਤੇ ਇਸ ਦੇ ਨਾਲ ਨਾਲ ਕੇਜਰੀਵਾਲ ਜੀ ਦੀ ਜਿਹੜੀ ਪੂਰੀ ਟੀਮ ਆ ਇੱਥੇ ਪਹੁੰਚੀ ਸੀਗੀ। ਇਸ ਚੀਜ਼ ਦਾ ਜਿਹੜੇ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਇੱਕ ਕੁਝ ਪ੍ਰੋਜੈਕਟਸ ਜਿਹੜੇ ਨਵੇਂ ਤਿਆਰ ਕੀਤੇ ਗਏ ਨੇ, ਉਹਨਾਂ ਦਾ ਜਿਹੜਾ ਉਦਘਾਟਨ ਕਰਨ ਲਈ ਇੱਥੇ ਪਹੁੰਚੇ ਸੀ। ਸੋ ਆਹ ਤਸਵੀਰਾਂ ਆ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹਨਾਂ ਦਾ welcome ਵੀ ਜਿਹੜਾ ਹੈ ਕੀਤਾ ਜਾ ਰਿਹਾ ਹੈ। ਸੋ ashok parashar pappi ਵੀ ਜਿਹੜੇ ਇੱਥੇ ਪਹੁੰਚੇ ਸੀਗੇ।
ਜੀ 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 ਸਰ, ਕਿਸ ਤਰੀਕੇ ਦੇਖਦੇ ਹੋ ਵੀ ਅੰਦਰ ਭਗਵੰਤ ਸਿੰਘ ਮਾਨ ਜੀ ਵੀ ਅੰਦਰ ਗਏ ਸੀਗੇ, ਤੁਸੀਂ ਵੀ ਅੰਦਰ ਗਏ, ਗੱਡੀਆਂ ਦਾ ਕਾਫਿਲਾ ਅੰਦਰ ਗਿਆ, ਤੇ ਕੀ ਕੁਝ ਅੰਦਰ ਕੀਤਾ?
ਦੇਖੋ, ਇਹ ਇਤਿਹਾਸਕ ਫੇਰੀ ਸੀ, ਗਰੀਬ ਆਦਮੀ ਦੇ ਜ਼ਖਮਾਂ ਤੇ ਮੱਲਮ ਲੱਗੀ ਆ ਤੇ ਪਹਿਲੀ ਵਾਰ ਹੋਇਆ 50 ਸਾਲ ਬਾਅਦ। ਜਦੋਂ ਦਾ 47 ਤੋਂ ਬਾਅਦ ਸਿਵਲ ਹਸਪਤਾਲ ਬਣਿਆ, ਉਦੋਂ 5 ਲੱਖ ਦੀ ਆਬਾਦੀ ਸੀ, ਅੱਜ 50 ਲੱਖ ਦੀ ਆਬਾਦੀ ਹੋ ਗਈ। ਦੋ ਦੋ ਮੁੱਖ ਮੰਤਰੀ, ਇੱਕ ਸਾਬਕਾ ਮੁੱਖ ਮੰਤਰੀ, ਇੱਕ ਮੁੱਖ ਮੰਤਰੀ ਮੌਜੂਦਾ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸੰਜੀਵ ਅਰੋੜਾ ਜੀ ਰਾਜ ਸਭਾ ਮੈਂਬਰ। ਇਹ ਇਤਿਹਾਸਕ ਫੇਰੀ ਸੀ। ਅੱਜ ਤੱਕ ਇੱਟ ਨਹੀਂ ਲੱਗੀ ਕਦੇ ਸਿਵਲ ਹਸਪਤਾਲ 'ਚ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੇ ਵਿਧਾਇਕ ਬਣੇ, ਪਰ ਮੇਰਾ ਵਾਅਦਾ ਸੀਗਾ ਸੈਂਟਰ ਹਲਕੇ ਦੇ ਲੋਕਾਂ ਨਾਲ ਕਿ ਲੁਧਿਆਣੇ ਦੇ ਸਿਵਲ ਹਸਪਤਾਲ ਦੀ ਕਾਇਆ ਕਲਪ ਕਰਨੀ ਆ। ਔਰ ਤੁਸੀਂ ਦੇਖਿਆ ਹੋਣਾ, ਮੈਂ MLA ਜਦੋਂ ਦਾ ਸੇਵਾਦਾਰ ਬਣਿਆ ਹਲਕਾ ਸੈਂਟਰ ਦਾ, ਮੇਰੀ ਪਹਿਲਾ ਵਿਧਾਨ ਸਭਾ 'ਚ ਪਹਿਲੀ ਗੱਲ ਸੀ ਕਿ ਲੁਧਿਆਣੇ ਦਾ ਸਿਵਲ ਹਸਪਤਾਲ ਜਿਹੜਾ ਵਾ ਉਹ ਗਰੀਬਾਂ ਦਾ ਮਸੀਹਾ ਵਾ, ਗਰੀਬਾਂ ਦੇ ਕੰਮ ਆਉਣ ਵਾਲੀ ਚੀਜ਼ ਆ, ਉਹਨੂੰ ਇਤਿਹਾਸਕ ਬਣਾਇਆ ਜਾਵੇ। ਅੱਜ ਮੈਨੂੰ ਖੁਸ਼ੀ ਆ, ਮੈਂ ਧੰਨਵਾਦ ਕਰਦਾ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਕ ਇਤਿਹਾਸਕ ਚੀਜ਼ ਬਣਾ ਕੇ ਅੱਜ ਜਿਹੜੀ ਆਮ ਪ੍ਰਾਈਵੇਟ ਹਸਪਤਾਲਾਂ 'ਚ ਮਿਲੂਗੀ, ਉਹ ਅੱਜ ਤੁਹਾਨੂੰ ਸਰਕਾਰੀ ਹਸਪਤਾਲ ludhiana ਸਿਵਲ ਹਸਪਤਾਲ ਮਿਲੂਗੀ।
ਲੋਕਾਂ ਨੂੰ ਹੁਣ ਫਾਇਦਾ ਹੁਣ ਪੂਰਾ,
Ashok Parashar Pappi, Ashok Parashar Pappi.
ਆਮ ਲੋਕਾਂ ਨੂੰ ਹੁਣ ਪੂਰਾ ਫਾਇਦਾ ਹੋਏਗਾ।
ਦੇਖੋ, ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦਾ ਕੰਮ ਹੋ ਰਿਹਾ। ਆਮ ਗਰੀਬ ਆਦਮੀ ਅੱਜ ਆਪਣੇ ਆਪ ਨੂੰ ਰਾਹਤ ਮਹਿਸੂਸ ਕਰ ਰਿਹਾ, ਗਰੀਬਾਂ ਦੇ ਜ਼ਖਮਾਂ ਤੇ ਮੱਲਮ ਲੱਗੂ ਸਿਵਲ ਹਸਪਤਾਲ ਦੇ ਵਿੱਚ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈ ਕਿ 24 ਘੰਟੇ ਦੀ ਸਰਵਿਸ ਕਦੋਂ ਸ਼ੁਰੂ ਹੋਏਗੀ?
ਸਾਲ ਦੇ ਵਿੱਚ ਪਹਿਲੀ ਵਾਰੀ ਸੀਐਮ ਸਾਹਿਬ ਆਏ ਆ, ਪਹਿਲੀ ਵਾਰੀ ਇਤਿਹਾਸ ਦੇ ਵਿੱਚ।
ਕਿਉਂਕਿ 24 ਘੰਟੇ
ਦੇਖੋ, ਪਹਿਲੀ ਵਾਰ ਆਏ ਆ ਔਰ ਕੰਮ ਕਰਕੇ ਗਏ ਆ, ਕਾਗਜ਼ੀ ਨਹੀਂ ਆਏ, ਕੰਮ ਕਰਕੇ ਗਏ ਆ। ਅੱਜ ਉਸ ਚੀਜ਼ ਦਾ ਉਦਘਾਟਨ ਕਰਕੇ ਗਏ ਆ ਜਿਹੜਾ ਲੁਧਿਆਣੇ ਦੇ ਲੋਕਾਂ ਨੂੰ ਰਾਹਤ ਮਿਲੂਗੀ।
24 ਘੰਟੇ ਕਦੋਂ ਹੋ ਜਾਏਗਾ ਇਹ?
ਇਹਦੇ ਸਰਕਾਰ ਇਹ ਕੰਮ ਨਹੀਂ ਹੋਇਆ ਜੋ ਪਹਿਲੀ ਵਾਰੀ ਇੰਨਾ ਕਰਕੇ ਗਏ ਨੇ ਕੰਮ।
ਕਿਉਂਕਿ 5 ਵਜੇ ਤੋਂ ਬਾਅਦ ਛੁੱਟੀ ਹੋ ਜਾਂਦੀ ਹੈ, ਕਾਫੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ ਡਾਕਟਰਾਂ ਦੀ।
ਦੇਖੋ, ਇੱਕ ਵਾਰੀ ਵੀ ਤੁਹਾਨੂੰ ਮੌਕਾ ਨਹੀਂ ਮਿਲੂਗਾ। ਜਦੋਂ ਨੀਅਤ ਤੇ ਨੀਤੀ ਨਾਲ ਕੰਮ ਕਰੋ, ਉਦੋਂ ਆਪਣੇ ਆਪ ਕੰਮ ਹੁੰਦੇ ਆ। ਗਰੀਬਾਂ ਲਈ ਪਹਿਲੀ ਵਾਰ ਕੰਮ ਹੋ ਰਿਹਾ ਹੈ।
ਤੁਹਾਨੂੰ ਵਧਾਈਆਂ ਅਸੀਂ ਖੁਦ ਦਿੰਦੇ ਆ, ਪਰ ਕੀ ਇਹ ਜਿਹੜਾ ਜੱਚਾ ਬੱਚਾ ਦੇ ਵਿੱਚ ਬੈੱਡ ਦੀ ਕਮੀ ਹੈ,
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜੱਚਾ ਬੱਚਾ ਵਿੱਚ ਵੀ ਬੈੱਡ ਦੀ ਕਮੀ ਹੈ, ਮਹਿਲਾਵਾਂ ਕਈ ਵਾਰ ਥੱਲੇ ਹੀ ਪ੍ਰਸਵ ਕਰਦੀਆਂ ਨੇ।
ਤੁਸੀਂ ਇਹ ਦੇਖੋ, ਕਰੋੜ ਕਰੋੜ ਰੁਪਏ ਦੀ ਮਸ਼ੀਨ ਲੱਗੀ, ਬੈੱਡ ਤਾਂ ਛੋਟੀ ਚੀਜ਼ ਆ, ਸਾਰਾ ਕੁਝ ਲੱਗਿਆ ਹੀ ਦੇਖੂਗਾ ਤੁਹਾਨੂੰ।